ਫਗਵਾੜਾ ਦੇ ਵਾਰਡ ਨੰਬਰ 28 ਤੋਂ ਕਾਂਗਰਸ ਤੇ ਬਸਪਾ ਦੀ ਸਾਂਝੀ ਉਮੀਦਵਾਰ ਸ਼੍ਰੀਮਤੀ ਗੁਰਪ੍ਰੀਤ ਕੌਰ ਜੰਡੂ ਵੱਲੋਂ ਵਾਰਡ ਵਾਸੀਆਂ ਨਾਲ ਮਿਲ ਕੇ ਵਾਰਡ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਜਿੱਥੇ ਉਹਨਾਂ ਵਾਰਡ ਵਾਸੀਆਂ ਨਾਲ ਰਾਬਤਾ ਕਾਇਮ ਕਰ ਵੋਟਰਾਂ ਨੂੰ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ ਉਹ ਪਿਛਲੇ ਕਾਫੀ ਸਮੇਂ ਤੋਂ ਵਾਰਡ ਵਾਸੀਆਂ ਨੂੰ ਆਪਣਾ ਪਰਿਵਾਰ ਸਮਝ ਕੇ ਵਿਕਾਸ ਦੇ ਕੰਮ ਕਰਵਾਉਂਦੇ ਆ ਰਹੇ ਨੇ। ਉਹਨਾਂ ਕਿਹਾ ਕਿ ਅਗਰ ਉਹ ਇਹ ਸੀਟ ਜਿੱਤ ਕੇ ਕਾਰਪੋਰੇਸ਼ਨ ਵਿੱਚ ਜਾਣਗੇ ਤਾਂ ਉਹ ਵਾਰਡ ਦਾ ਚੌਪੱਖੀ ਵਿਕਾਸ ਕਰਵਾ ਕੇ ਵਾਰਡ ਨੂੰ ਇੱਕ ਨਮੂਨੇ ਦਾ ਵਾਰਡ ਬਣਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡਣਗੇ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਕੌਰ ਜੰਡੂ, ਮੈਂ ਵਾਰਡ ਨੰਬਰ 28 ਕਾਂਗਰਸ ਤੇ ਭਾਜਪਾ ਦੀ ਸਾਂਝੀ ਉਮੀਦਵਾਰ ਹਾਂ।
ਤੇ ਕਿਸ ਜੀ ਸਿੰਬਲ ਤੇ ਮਤਲਬ ਤੁਹਾਡਾ ਜਿਹੜਾ ਹੈ?
ਕਾਂਗਰਸ। ਪੰਜੇ ਦੇ ਸਿੰਬਲ।
ਕਾਂਗਰਸ ਵੱਲੋਂ। ਤੇ ਕਿਹੋ ਜਿਹਾ ਹੁੰਗਾਰਾ ਆ ਜੋ ਤੁਸੀਂ ਡੋਰ ਟੂ ਡੋਰ ਜਾਂਦੇ ਆ ਜਾਂ ਲੋਕਾਂ ਨਾਲ, ਵਾਰਡ ਵਾਸੀਆਂ ਨਾਲ ਰਾਬਤਾ ਕਾਇਮ ਕਰਦੇ ਆ?
ਹਾਂਜੀ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਮੈਨੂੰ, ਬਹੁਤ ਹੀ ਅੱਛਾ ਰਿਸਪੌਂਸ। ਮੇਰੇ ਵਾਰਡ ਵਾਸੀ ਤਕਰੀਬਨ ਮੈਨੂੰ ਬਹੁਤ ਪੋਜ਼ੀਟਿਵ ਕਰਦੇ ਪਏ ਆ।
ਤੇ ਵਾਰਡ ਵਾਸੀ ਜਦੋਂ ਤੁਸੀਂ ਮਿਲਦੇ ਆ ਤਾਂ ਕੁਝ ਦੱਸਦੇ ਆ ਵੀ ਕੋਈ ਵਾਰਡ ਦੀਆਂ ਕੋਈ ਸਮੱਸਿਆਵਾਂ ਹੋਣਗੀਆਂ, ਤੁਹਾਨੂੰ ਦੱਸਦੇ ਆ, ਤੁਹਾਡੇ ਧਿਆਨ ਚ ਲੈਂਦੇ ਆ, ਲਿਆਂਦੇ ਆ?
ਹਾਂਜੀ, ਕਈ ਸਮੱਸਿਆਵਾਂ ਦਾ ਹੱਲ ਅਸੀਂ ਕੀਤਾ ਵੀ ਆ, ਕਈ ਪੈਂਡਿੰਗ ਪਈਆਂ ਵੀ ਹੈਗੀਆਂ, ਜਿਹੜੀਆਂ ਇਲੈਕਸ਼ਨਾਂ ਤੋਂ ਬਾਅਦ ਇਹ ਕੰਟੀਨਿਊ ਕਰਾਂਗੇ ਅਸੀਂ।
ਤੁਸੀਂ ਇਹ ਮਤਲਬ ਟਿਕਟ ਤੋਂ ਪਹਿਲਾਂ ਵੀ ਤੁਸੀਂ ਮਤਲਬ ਵਾਰਡ 'ਚ ਲੋਕਾਂ ਨਾਲ ਮਿਲਦੇ, ਰਾਬਤਾ ਕਾਇਮ ਕਰਦੇ ਹੋ ਨਾ ਕਾਫੀ ਟਾਈਮ ਤੋਂ?
ਹਾਂਜੀ, ਹਾਂ, ਹਾਂਜੀ, ਬਹੁਤ ਦੇਰ ਤੋਂ ਅਸੀਂ ਸਾਰੀ ਫੈਮਿਲੀ, ਵਾਰਡ ਨੰਬਰ 28 ਮੇਰੀ ਫੈਮਿਲੀ ਹੋਈ ਆ, ਅਸੀਂ ਕਰਦੇ ਹਾਂ ਰਾਬਤਾ।
ਹੂੰ ਹੂੰ ਤੇ ਜੀ
ਕੀ ਕੀ ਅਪੀਲ ਕਰਦੇ ਤੁਸੀਂ ਵੋਟਰਾਂ ਨੂੰ 21 ਤਰੀਕ ਨੂੰ ਜਿਹੜੀਆਂ ਵੋਟਾਂ ਆ ਰਹੀਆਂ?
ਇੱਕ ਇੱਕ ਵੋਟ ਆ ਤੁਹਾਡੀ ਕੀਮਤੀ ਆ, ਵੋਟ ਪਾ ਕੇ ਮੈਨੂੰ ਸੇਵਾ ਕਰਨ ਦਾ ਮੌਕਾ ਦਿਓ।
ਉਧਰ ਸੀਨੀਅਰ ਕਾਂਗਰਸੀ ਨੇਤਾ ਬਲਵੀਰ ਰਾਏ ਸੋਢੀ ਨੇ ਕਿਹਾ ਕਿ ਗੁਰਪ੍ਰੀਤ ਕੌਰ ਜੰਡੂ ਇੱਕ ਮਿਹਨਤੀ ਤੇ ਇਮਾਨਦਾਰ ਉਮੀਦਵਾਰ ਨੇ ਤੇ ਉਹਨਾਂ ਦੀ ਜਿੱਤ ਨਾਲ ਵਾਰਡ ਦਾ ਚਹੁਪੱਖੀ ਵਿਕਾਸ ਹੋਵੇਗਾ। ਉਹਨਾਂ ਸਮੂਹ ਵਾਰਡ ਵਾਸੀਆਂ ਨੂੰ ਗੁਰਪ੍ਰੀਤ ਕੌਰ ਜੰਡੂ ਦੇ ਹੱਕ ਵਿੱਚ ਵੋਟਾਂ ਪਾ ਕੇ ਕਾਮਯਾਬ ਬਣਾਉਣ ਦੀ ਅਪੀਲ ਕੀਤੀ।
28 ਨੰਬਰ ਵਾਰਡ ਫਗਵਾੜਾ ਦੀ ਜੋ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣ ਜਾ ਰਹੀ ਆ, ਉਸ ਤੋਂ ਸਾਡੀ ਭੈਣ ਗੁਰਪ੍ਰੀਤ ਕੌਰ ਜੰਡੂ ਜੀ, ਜੋ ਕਿ ਇੱਕ ਬਹੁਤ ਹੀ ਸੁਲਝੇ ਹੋਏ ਪਰਿਵਾਰ ਦੇ ਵਿੱਚੋਂ ਔਰ ਬਹੁਤ ਹੀ ਪੜ੍ਹੇ ਲਿਖੇ ਔਰ ਲੋਕਾਂ ਨੂੰ ਮਿਲਣਸਾਰ ਸਾਡੇ ਕੈਂਡੀਡੇਟ ਨੇ। ਮੈਂ ਅਪੀਲ ਕਰਦਾ ਹਾਂ ਇਸ ਪੂਰੇ ਵਾਰਡ ਨੂੰ ਕਿ ਆਓ ਰਲ ਮਿਲ ਕੇ 21 ਤਰੀਕ ਨੂੰ ਭੈਣ ਜੀ ਉਹਨਾਂ ਨੂੰ ਜਿਤਾਈਏ ਤੇ ਕਾਂਗਰਸ ਦਾ ਝੰਡਾ ਬੁਲੰਦ ਕਰੀਏ। ਕਾਂਗਰਸ ਦਾ ਤੇ ਬੀਐਸਪੀ ਦਾ ਜੋ ਸਾਂਝਾ ਗੱਠਜੋੜ ਹੈ, ਉਹਦੇ ਤਹਿਤ ਸਾਡਾ ਇੱਕ ਫਰਜ਼ ਬਣਦਾ ਕਿ ਸਾਰੇ ਰਲ ਮਿਲ ਕੇ ਇਸ ਅਰਬਨ ਸਟੇਟ ਦੇ ਵਾਰਡ ਦੇ ਵਿੱਚੋਂ 28 ਨੰਬਰ ਵਾਰਡ ਦੇ ਵਿੱਚੋਂ ਭੈਣ ਜੀ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ ਤੇ ਕਾਂਗਰਸ ਦਾ ਫਗਵਾੜੇ ਦੇ ਵਿੱਚ ਮੇਅਰ ਬਣਾਈਏ। ਜੈ ਹਿੰਦ।
ਪਾਰਟੀਆਂ ਵੀ ਕਹਿ ਰਹੀਆਂ ਜਿੱਦਾਂ ਉਹ ਵੀ ਮਤਲਬ ਵਾਰਡ 'ਚ, ਸ਼ਹਿਰ 'ਚ ਵਿਚਰ ਰਹੀਆਂ ਆ ਵੀ ਐਤਕੀ ਨਗਰ ਨਿਗਮ ਜਿਹੜੀ ਆ ਉਹ ਬਣਾਏਗੀ ਤੇ ਮੇਅਰ ਵੀ ਉਹਨਾਂ ਦਾ ਬਣੇਗਾ ਆਮ ਆਦਮੀ ਪਾਰਟੀ ਦਾ। ਤੁਹਾਡਾ ਇੱਥੇ ਕੀ ਕਹਿਣਾ ਆ?
ਇਹ ਤਾਂ ਬੜੀ ਹਾਸੋਹੀਣੀ ਗੱਲ ਆ। ਇਸ ਪਾਰਟੀ ਦੀ ਜਿਹਦੀ ਤੁਸੀਂ ਗੱਲ ਕਰਦੇ ਹੋ, ਉਹਨਾਂ ਦੇ ਕੋਲ ਤਾਂ 50 ਮੈਂਬਰ ਵੀ ਨਹੀਂ ਇਕੱਠੇ ਹੋਏ। ਅਖੀਰ ਦੇ ਵਿੱਚ ਉਹਨਾਂ ਨੇ ਜਿਹੜਾ ਵੀ ਮੈਂਬਰ ਮਿਲਿਆ, ਉਹਨਾਂ ਨੂੰ ਉਹਨਾਂ ਨੇ ਆਪਣਾ ਉਮੀਦਵਾਰ ਬਣਾਇਆ ਔਰ ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਕਾਂਗਰਸ ਦੇ ਸਾਡੇ ਜਿਹੜੇ ਬਹੁਤ ਉਹਨਾਂ ਚੋਂ ਕਿਸੇ ਨੂੰ ਲੈਣ ਦੀ, ਲੇਕਿਨ ਕੋਈ ਵੀ ਸਾਡਾ ਮੈਂਬਰ ਨਹੀਂ ਗਿਆ। ਔਰ ਸਾਡੀ ਕਾਂਗਰਸ ਇਕਜੁੱਟਤਾ ਆ, ਸਭ ਤੋਂ ਵੱਡੀ ਗੱਲ ਆ। ਬਾਕੀ ਪਾਰਟੀਆਂ ਸਾਰੀਆਂ ਖਿਲਰੀਆਂ ਬਿਲਰੀਆਂ ਫਿਰਦੀਆਂ, ਲੇਕਿਨ ਕਾਂਗਰਸ ਇਕਜੁੱਟ ਹੋ ਕੇ ਲੜਾਈ ਲੜ ਰਹੀ ਆ। ਔਰ ਮੈਂ ਤੁਹਾਨੂੰ ਵਿਸ਼ਵਾਸ ਨਾਲ ਕਹਿਣਾ ਕਿ ਇੱਥੋਂ ਫਗਵਾੜੇ ਦੇ ਵਿੱਚੋਂ ਕਾਂਗਰਸ ਦਾ ਹੀ ਮੇਅਰ ਬਣੇਗਾ ਔਰ ਕਾਂਗਰਸ ਦਾ ਤੇ ਬੀਐਸਪੀ ਦਾ ਸਾਂਝਾ ਗੱਠਜੋੜ ਆ, ਉਹ ਜਿੱਤ ਪ੍ਰਾਪਤ ਕਰੇਗਾ। ਝਾੜੂ ਦਾ ਜੋ ਵੀ ਮੇਰਾ ਖਿਆਲ ਆ ਤਾਂ ਉਹ ਤਾਂ 5-7 ਸੀਟਾਂ ਦੇ ਉੱਤੇ ਸਿਮਟ ਜਾਣਾ, ਇਹ ਤੁਸੀਂ ਦੇਖ ਲਈਓ 21 ਤਰੀਕ ਨੂੰ।